ਜਿਹੜਾ ਦਾਸੀ ਦਾ ਰੋਲ ਨਿਭਾਇਆ ਫਿਲਮ ਦੇ ਵਿੱਚ ਮੈਡਮ ਸੁਨੀਤਾ ਧੀਰ ਹੋਰਾਂ ਨੇ, ਲਾਜਵਾਬ ਹੈ, ਕਮਾਲ ਕਰੀ ਪਈ ਹੈ। ਤੇ ਜਿਹੜੀ ਇਹ ਫਿਲਮ ਹੈ, ਇਸ ਨੂੰ ਵੇਖਣ ਵਾਸਤੇ ਅਸੀਂ ਮੈਂ ਆਪਣਾ ਨਿੱਜੀ ਤੌਰ ਤੇ ਵੀ ਕਹਿਣਾ ਚਾਹਾਂਗਾ ਕਿ ਲੋਕ ਇਸ ਨੂੰ ਖੂਬ ਵੇਖਣ ਜਾਣ, ਆਪਣੇ ਪਰਿਵਾਰਾਂ ਸਮੇਤ ਜਾਣ। ਜਿਸ ਪਰਿਵਾਰ ਦੇ ਛੋਟੇ ਬੱਚਿਆਂ ਨੇ ਇਹ ਫਿਲਮ ਵੇਖ ਲਈ ਜਾਂ ਜਵਾਨ ਬੱਚਿਆਂ ਨੇ, ਮੁੰਡੇ ਕੁੜੀਆਂ ਨੇ ਖਾਸ ਕਰਕੇ, ਜੇ ਉਹਨਾਂ ਨੇ ਇੱਕ ਵਾਰੀ ਇਹ ਫਿਲਮ ਵੇਖ ਲਈ, ਉਹਨਾਂ ਦਾ ਜੀਵਨ ਹੀ ਬਦਲ ਜਾਏਗਾ, ਉਹਨਾਂ ਦੇ ਖਿਆਲ ਹੀ ਚੜ੍ਹਦੀ ਕਲਾ ਵਾਲੇ ਹੋ ਜਾਣਗੇ। ਤੇ ਧੰਨ ਗੁਰੂ ਰਾਮਦਾਸ ਜੀ ਸਾਹਿਬ, ਉਹਨਾਂ ਦੇ ਦਰ ਦੀ ਵਡਿਆਈਆਂ ਜਿਹੜੀਆਂ ਨੇ, ਆਪਣੇ ਵਰਗੇ ਨਾ ਚੀਜ਼ਾਂ ਕੀ ਕਹਿ ਸਕਦੇ ਨੇ। ਤੇ ਧੰਨ ਗੁਰੂ ਰਾਮਦਾਸ ਜੀ ਦੀ ਅਜਿਹੀ ਕਿਰਪਾ, ਇੰਨੇ ਕਮਾਲ ਦੇ ਢੰਗ ਨਾਲ ਇਹ ਫਿਲਮ ਪੇਸ਼ ਕੀਤੀ ਗਈ ਹੈ। ਤੇ ਜਿਹੜੇ ਸੀਨ ਨੇ ਫਿਲਮ ਦੇ, ਉਹ ਵਾਰ-ਵਾਰ ਇਹੋ ਜਿਹੇ ਦ੍ਰਿਸ਼ ਆਉਂਦੇ ਨੇ ਕਿ ਜਿਹੜੇ ਦਰਸ਼ਕ ਨੇ ਉਹ ਲਗਾਤਾਰ ਰੋਂਦੇ ਰਹਿੰਦੇ ਨੇ। ਜਿਵੇਂ ਹੀ ਉਹਨਾਂ ਨੂੰ ਥੋੜ੍ਹਾ ਜਿਹਾ ਵੀ ਉਹਨਾਂ ਦੇ ਅੱਖਾਂ ਦਾ ਪਾਣੀ ਸੁੱਕਣ ਲੱਗਦਾ ਹੈ, ਹੰਝੂ ਸੁੱਕਣ ਲੱਗਦੇ ਨੇ, ਤਾਂ ਫੇਰ ਅੱਗੇ ਫਿਲਮ ਦੇ ਵਿੱਚ ਮੋੜ ਹੀ ਅਜਿਹੇ ਆਉਂਦੇ ਨੇ ਕਿ ਜਿਹੜੇ ਪੱਥਰ ਤੋਂ ਪੱਥਰ ਦਿਲ ਨੇ ਉਹ ਵੀ ਰੋ ਪੈਣ। ਇਸ ਤਰ੍ਹਾਂ ਦੀ ਤਾਜ਼ਾ ਰਿਲੀਜ਼ ਹੋਈ ਫਿਲਮ ਬੀਬੀ ਰਜਨੀ ਬਾਰੇ ਗੱਲਬਾਤ ਕਰਾਂਗੇ। ਬਹੁਤੇ ਲੋਕ ਉਹ ਨੇ ਜਿਹੜੇ ਸਿਨੇਮਾ ਹਾਲ ਦੇ ਵਿੱਚ ਜਾ ਕੇ ਫਿਲਮ ਵੇਖਣਾ ਪਸੰਦ ਕਰਦੇ ਨੇ, ਤੇ ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਉਹ ਲੋਕ ਵੀ ਹੁੰਦੇ ਨੇ ਜਿਹੜੇ ਇਹ ਦੇਖਦੇ ਨੇ ਕਿ ਅਸੀਂ ਇਸ ਫਿਲਮ ਨੂੰ ਕਿਉਂ ਵੇਖੀਏ। ਜਿਵੇਂ ਕਿ ਪਿਛਲੇ ਦਿਨੀ ਹਿੰਦੀ ਵੱਡੇ ਬਜਟ ਦੀਆਂ ਫਿਲਮਾਂ ਰਿਲੀਜ਼ ਹੋਈਆਂ ਨੇ ਤੇ ਉਹ ਮੂੰਹ ਦੇ ਮੂੰਹ ਡਿੱਗੀਆਂ ਨੇ, ਪੂਰੀ ਤਰ੍ਹਾਂ ਸੁਪਰ ਫਲਾਪ ਗਈਆਂ ਨੇ, ਜਿਨ੍ਹਾਂ ਦੇ ਵਿੱਚੋਂ ਖੇਲ ਖੇਲ ਮੇ ਅਕਸ਼ੇ ਕੁਮਾਰ ਦੀ, ਇਸੇ ਤਰ੍ਹਾਂ ਹੀ ਹੋਰ ਬਹੁਤ ਫਿਲਮਾਂ ਨੇ। ਤੇ ਜੇਕਰ ਪੰਜਾਬੀ ਫਿਲਮਾਂ ਦੀ ਗੱਲ ਕਰੀਏ ਤਾਂ ਪੰਜਾਬੀ ਫਿਲਮਾਂ ਦਾ ਯੁੱਗ ਜਿਹੜਾ ਪੂਰਾ ਚਮਕਦਾਰ ਲੱਗ ਰਿਹਾ। ਜਿਵੇਂ ਤਾਮਿਲ ਦੀਆਂ ਫਿਲਮਾਂ ਨੇ, ਵੱਡੇ ਬਜਟ ਦੀਆਂ ਫਿਲਮਾਂ ਹਿੰਦੀ ਜਿਹੜੀਆਂ ਨੇ ਉਹਨਾਂ ਨੂੰ ਪੂਰੀ ਟੱਕਰ ਦਿੰਦੀਆਂ ਨੇ। ਬਹੁਤ ਜ਼ਿਆਦਾ ਨਿਰਮਾਤਾ ਨੂੰ ਪੈਸਾ ਬਚਦਾ, ਇੰਨੀਆਂ ਸ਼ਾਨਦਾਰ ਫਿਲਮਾਂ ਬਣਾ ਰਹੇ ਨੇ ਜਿਹੜੇ ਦੱਖਣੀ ਸਿਨੇਮੇ ਵਾਲੇ ਨੇ। ਤੇ ਇਸੇ ਤਰ੍ਹਾਂ ਗੱਲ ਕਰੀਏ ਬੀਬੀ ਰਜਨੀ ਫਿਲਮ ਦੀ, ਤਾਂ ਇਸ ਦੇ ਵਿੱਚ ਜਿਹੜਾ ਮੁੱਖ ਰੋਲ ਨਿਭਾਇਆ ਯੋਗਰਾਜ ਸਿੰਘ ਉਹਨਾਂ ਨੇ, ਤੇ ਇਸੇ ਤਰ੍ਹਾਂ ਹੀ ਮੈਡਮ ਸੁਨੀਤਾ ਧੀਰ। ਜਿਹੜੇ ਯੋਗਰਾਜ ਸਿੰਘ ਨੇ ਜਾਂ ਮੈਡਮ ਸੁਨੀਤਾ ਧੀਰ ਨੇ, ਉਹਨਾਂ ਦੀ ਅਦਾਕਾਰੀ ਜਾਂ ਉਹਨਾਂ ਦੇ ਬਾਰੇ ਗੱਲਬਾਤ ਕਰਨੀ ਉਹ ਸਾਰੇ ਲੋਕ ਹੀ ਵੈਸੇ ਹੀ ਸਮਝਦੇ ਨੇ, ਕਿਉਂਕਿ ਜਿਨ੍ਹਾਂ ਨੇ ਬਦਲਾ ਜੱਟੀ ਦਾ ਫਿਲਮ ਵੇਖੀ ਹੈ, ਜੱਟ ਤੇ ਜ਼ਮੀਨ ਫਿਲਮ ਵੇਖੀ ਹੈ, ਸੋ ਉਹਨਾਂ ਦੇ ਆਪਣੇ ਆਪ ਹੀ ਜ਼ਿਹਨ ਦੇ ਵਿੱਚ, ਆਪਣੇ ਆਪ ਹੀ ਚੇਤਿਆਂ ਦੇ ਵਿੱਚ ਆ ਜਾਂਦਾ ਜਿਹੜਾ ਉਹ ਨਾਮ ਸੁਨੀਤਾ ਧੀਰ, ਬਦਲਾ ਜੱਟੀ ਦਾ ਫਿਲਮ ਵਾਲੇ। ਤੇ ਉਹਨਾਂ ਨੇ ਇਸ ਫਿਲਮ ਦੇ ਵਿੱਚ ਵੀ ਬੜੀ ਕਮਾਲ ਦੀ ਅਦਾਕਾਰੀ ਕੀਤੀ ਹੈ, ਕਮਾਲ ਦੀ ਮਤਲਬ ਕਲਾਕਾਰ ਨੇ ਉਹ। ਤੇ ਇਸੇ ਤਰ੍ਹਾਂ ਹੀ ਯੋਗਰਾਜ ਸਿੰਘ ਜਿਹੜੇ ਨੇ, ਪੂਰੀ ਫਿਲਮ ਦੇ ਵਿੱਚ ਪਹਿਲਾਂ ਫਿਲਮ ਦੇ ਸ਼ੁਰੂ 'ਚ ਲੱਗਦਾ ਸੀ ਕਿ ਜਿਹੜੀ ਇਹ ਫਿਲਮ ਹੈ ਤਾਂ ਯੋਗਰਾਜ ਸਿੰਘ ਉਹਨਾਂ ਨੂੰ ਬਹੁਤ ਫਿਲਮਾਂ ਦੇ ਵਿੱਚ ਐਕਸ਼ਨ ਮੋਡ ਦੇ ਵਿੱਚ ਵੇਖਿਆ, ਜਿਵੇਂ ਉਹ ਬੋਲਦੇ ਨੇ ਬਹੁਤ ਉੱਚੀ ਉੱਚੀ ਜਾਂ ਲਲਕਾਰੇ ਵਗੈਰਾ। ਪਰ ਜਿਵੇਂ ਹੀ ਇਹ ਜਿਹੜੀ ਰਜਨੀ ਫਿਲਮ ਹੈ ਆਉਂਦੀ ਹੈ ਤਾਂ ਮੈਂ ਸੋਚਦਾ ਸੀ ਵੀ ਜਿਹੜਾ ਯੋਗਰਾਜ ਸਿੰਘ ਨੇ ਉਹਨਾਂ ਦੀ ਜਿਹੜੀ ਇੱਕ ਛਾਪ ਜੀ ਬਣ ਚੁੱਕੀ ਹੈ, ਉਸ ਢੰਗ ਨਾਲ ਪੇਸ਼ ਆਉਣਗੇ, ਪਰ ਨਹੀਂ, ਬੇਸ਼ੱਕ ਸਟਾਈਲ ਉਹੋ ਜਿਹੀ ਹੈ ਪਰ ਯੋਗਰਾਜ ਸਿੰਘ ਹੋਰਾਂ ਨੇ ਕਮਾਲ ਹੀ ਕਰਤੀ ਹੈ। ਇਸ ਤਰ੍ਹਾਂ ਕਹਿ ਲਈਏ ਕਿ ਬਹੁਤਾ ਫਿਲਮ ਦਾ ਹਿੱਸਾ ਜਿਹੜਾ ਯੋਗਰਾਜ ਸਿੰਘ ਉਹਨਾਂ ਦੇ ਆਲੇ ਦੁਆਲੇ ਤੇ ਉਹਨਾਂ ਦੇ ਸਿਰ ਤੇ ਘੁੰਮਦਾ। ਤੇ ਨਵੀਂ ਅਦਾਕਾਰਾ ਰੂਬੀ ਗਿੱਲ, ਉਹਨਾਂ ਨੇ ਵੀ ਕਮਾਲ ਕੀਤੀ ਜਿਨ੍ਹਾਂ ਨੇ ਰਜਨੀ ਦਾ ਰੋਲ ਨਿਭਾਇਆ। ਤੇ ਇਸੇ ਤਰ੍ਹਾਂ ਹੀ ਮੋਹਣਾ ਕੋਹੜੀ, ਜਿਹੜਾ ਨੌਜਵਾਨ ਜਿਹਦੇ ਨਾਲ ਰਜਨੀ ਦਾ ਵਿਆਹ ਕੀਤਾ ਜਾਂਦਾ ਹੈ, ਉਹਨਾਂ ਦਾ ਨਾਮ ਪ੍ਰਦੀਪ ਚੀਮਾ, ਉਹਨਾਂ ਨੇ ਵੀ ਕਮਾਲ ਦੀ ਕਲਾਕਾਰੀ ਕੀਤੀ। ਤੇ ਜੱਸ ਬਾਜਵਾ ਹੋਣੀ, ਜਿਨ੍ਹਾਂ ਵੱਲ ਫਿਲਮ ਦੇ ਵਿੱਚ ਜਦੋਂ ਫਿਲਮ ਚੱਲ ਰਹੀ ਹੁੰਦੀ ਹੈ, ਉਸ ਦੇ ਵਿੱਚ ਰਜਨੀ ਦਾ ਹੱਥ ਜਿਹੜਾ ਮੰਗਿਆ ਜਾਂਦਾ ਹੈ, ਜਿਹੜਾ ਦੂਜੇ ਰਿਆਸਤ ਦਾ ਬਾਦਸ਼ਾਹ ਹੁੰਦਾ, ਜਿਹੜੇ ਰੋਲ ਦੇ ਵਿੱਚ ਗੁਰਪ੍ਰੀਤ ਘੁੱਗੀ ਹੋਣੀ ਨੇ, ਤੇ ਉਹ ਜਿਹੜਾ ਰੋਲ ਹੈ, ਅਹਿਮ ਕਿਰਦਾਰ ਹੈ, ਉਹ ਵੀ ਉਹ ਵੀ ਅਹਿਮ ਪਾਤਰ ਹੈ ਜਿਹੜਾ ਰਜਨੀ ਦਾ ਜਿਹਦੇ ਵੱਲ ਰਿਸ਼ਤਾ ਹੁੰਦਾ। ਤੇ ਉਸ ਤੋਂ ਬਾਅਦ ਚ ਕੋਹੜੀ ਦੇ ਲੜ ਉਹ ਲਾਈ ਜਾਂਦੀ ਹੈ। ਬਾਕੀ ਵੈਸੇ ਸਾਰੀ ਫਿਲਮ ਵੇਖ ਕੇ ਪਤਾ ਲੱਗਦਾ, ਪਰ ਇੱਕ ਚੀਜ਼ ਦੀ ਦੋਸਤੋ ਗਰੰਟੀ ਹੈ ਵੀ ਜਦੋਂ ਤੁਸੀਂ ਫਿਲਮ ਵੇਖਣ ਲੱਗ ਗਏ, ਤੁਹਾਨੂੰ ਸਵਾ ਦੋ ਘੰਟੇ ਪਤਾ ਕੋਈ ਨਹੀਂ ਲੱਗਣਾ ਹੈਗਾ। ਤੇ ਇਹ ਵੀ ਇੱਕ ਬੜੇ ਦੇਰ ਬਾਅਦ ਮੈਂ ਇਸ ਤਰ੍ਹਾਂ ਦੀ ਫਿਲਮ ਵੇਖੀ ਕਿ ਜਦੋਂ ਫਿਲਮ ਖਤਮ ਹੁੰਦੀ ਹੈ, ਫਿਲਮ ਖਤਮ ਹੋਣ ਤੋਂ ਬਾਅਦ ਲੋਕਾਂ ਦੇ ਮੂੰਹ ਵੱਡੇ ਰਹਿ ਜਾਂਦੇ ਨੇ, ਲੋਕ ਵੇਖਦੇ ਨੇ ਵੀ ਆ ਕੀ ਹੋ ਗਿਆ। ਫਿਲਮ ਬੰਦ ਹੋ ਜਾਂਦੀ ਹੈ, ਸਕਰੀਨ ਤੇ ਇਕੱਲੀ ਨੰਬਰਿੰਗ ਚੱਲਣ ਲੱਗ ਜਾਂਦੀ ਹੈ, ਤੇ ਪਰ ਫਿਲਮ ਜਿਹੜੀ ਬੰਦ ਹੁੰਦੀ ਹੈ ਤੇ ਲੋਕ ਬੜੇ ਹੱਕੇ ਬੱਕੇ ਜਿਹੇ ਰਹਿ ਜਾਂਦੇ ਨੇ ਤੇ ਫਿਰ ਬੜੇ ਮਾਯੂਸ ਜਿਹੇ ਹੋ ਕੇ ਉੱਠਦੇ ਨੇ। ਲੋਕਾਂ ਦਾ ਇਹ ਦਿਲ ਕਰ ਰਿਹਾ ਹੁੰਦਾ ਕਿ ਇਹ ਫਿਲਮ ਤਾਂ ਹੋਰ ਚੱਲਦੀ ਰਹਿਣੀ ਸੀ, ਵੀ ਮਤਲਬ ਇੰਨਾ ਦਿਲ ਨਹੀਂ ਭਰਦਾ ਲੋਕਾਂ ਦਾ, ਤੇ ਲੋਕਾਂ ਨੂੰ ਕਹਿੰਦਾ ਵੀ ਅਜੇ ਤਾਂ ਬਹੁਤ ਸ਼ਾਨਦਾਰ, ਬਹੁਤ ਹੋਰ ਮਤਲਬ ਹੋਰ ਵਧੀਆ ਹੋਵੇਗਾ, ਪਰ ਫਿਲਮ ਇੱਕਦਮ ਬੰਦ ਹੋ ਜਾਂਦੀ ਹੈ। ਤੇ ਇਸ ਦੇ ਨਾਲ ਨਾਲ ਦੋਸਤੋ ਹੋਰ ਬਹੁਤ ਸਾਰੀਆਂ ਗੱਲਾਂ ਬਾਤਾਂ ਨੇ ਇਸ ਫਿਲਮ ਦੇ ਸੰਬੰਧ ਦੇ ਵਿੱਚ। ਜਿਹੜਾ ਦਾਸੀ ਦਾ ਰੋਲ ਨਿਭਾਇਆ ਫਿਲਮ ਦੇ ਵਿੱਚ ਮੈਡਮ ਸੁਨੀਤਾ ਧੀਰ ਹੋਰਾਂ ਨੇ, ਲਾਜਵਾਬ ਹੈ, ਕਮਾਲ ਕਰੀ ਪਈ ਹੈ। ਤੇ ਜਿਹੜੀ ਇਹ ਫਿਲਮ ਹੈ, ਇਸ ਨੂੰ ਵੇਖਣ ਵਾਸਤੇ ਅਸੀਂ ਮੈਂ ਆਪਣਾ ਨਿੱਜੀ ਤੌਰ ਤੇ ਵੀ ਕਹਿਣਾ ਚਾਹਾਂਗਾ ਕਿ ਲੋਕ ਇਸ ਨੂੰ ਖੂਬ ਵੇਖਣ ਜਾਣ, ਆਪਣੇ ਪਰਿਵਾਰਾਂ ਸਮੇਤ ਜਾਣ। ਜਿਸ ਪਰਿਵਾਰ ਦੇ ਛੋਟੇ ਬੱਚਿਆਂ ਨੇ ਇਹ ਫਿਲਮ ਵੇਖ ਲਈ ਜਾਂ ਜਵਾਨ ਬੱਚਿਆਂ ਨੇ, ਮੁੰਡੇ ਕੁੜੀਆਂ ਨੇ ਖਾਸ ਕਰਕੇ, ਜੇ ਉਹਨਾਂ ਨੇ ਇੱਕ ਵਾਰੀ ਇਹ ਫਿਲਮ ਵੇਖ ਲਈ, ਉਹਨਾਂ ਦਾ ਜੀਵਨ ਹੀ ਬਦਲ ਜਾਏਗਾ, ਉਹਨਾਂ ਦੇ ਖਿਆਲ ਹੀ ਚੜ੍ਹਦੀ ਕਲਾ ਵਾਲੇ ਹੋ ਜਾਣਗੇ। ਤੇ ਧੰਨ ਗੁਰੂ ਰਾਮਦਾਸ ਜੀ ਸਾਹਿਬ, ਉਹਨਾਂ ਦੇ ਦਰ ਦੀ ਵਡਿਆਈਆਂ ਜਿਹੜੀ ਨੇ ਆਪਣੇ ਵਰਗੇ ਨਾ ਚੀਜ਼ਾਂ ਕੀ ਕਹਿ ਸਕਦੇ ਨੇ। ਤੇ ਧੰਨ ਗੁਰੂ ਰਾਮਦਾਸ ਜੀ ਦੀ ਅਜਿਹੀ ਕਿਰਪਾ, ਇੰਨੇ ਕਮਾਲ ਦੇ ਢੰਗ ਨਾਲ ਇਹ ਫਿਲਮ ਪੇਸ਼ ਕੀਤੀ ਗਈ ਹੈ। ਤੇ ਜਿਹੜੇ ਸੀਨ ਨੇ ਫਿਲਮ ਦੇ, ਉਹ ਵਾਰ-ਵਾਰ ਇਹੋ ਜਿਹੇ ਦ੍ਰਿਸ਼ ਆਉਂਦੇ ਨੇ ਕਿ ਜਿਹੜੇ ਦਰਸ਼ਕ ਨੇ ਉਹ ਲਗਾਤਾਰ ਰੋਂਦੇ ਰਹਿੰਦੇ ਨੇ। ਜਿਵੇਂ ਹੀ ਉਹਨਾਂ ਨੂੰ ਥੋੜ੍ਹਾ ਜਿਹਾ ਵੀ ਉਹਨਾਂ ਦੇ ਅੱਖਾਂ ਦਾ ਪਾਣੀ ਸੁੱਕਣ ਲੱਗਦਾ, ਹੰਝੂ ਸੁੱਕਣ ਲੱਗਦੇ ਨੇ, ਤਾਂ ਫੇਰ ਅੱਗੇ ਫਿਲਮ ਦੇ ਵਿੱਚ ਮੋੜ ਹੀ ਅਜਿਹੇ ਆਉਂਦੇ ਨੇ ਕਿ ਜਿਹੜੇ ਪੱਥਰ ਤੋਂ ਪੱਥਰ ਦਿਲ ਨੇ ਉਹ ਵੀ ਰੋ ਪੈਣ। ਇਸ ਤਰ੍ਹਾਂ ਦੀ ਫਿਲਮ ਹੈ ਤੇ ਸੱਚੀ ਘਟਨਾ ਤੇ ਆਧਾਰਿਤ ਫਿਲਮ ਹੈ, ਕੋਈ ਸੁਣੀ ਸੁਣਾਈ ਨਹੀਂ ਹੈਗੀ, ਬਹੁਤ ਹੀ ਕਮਾਲ ਦੀ ਫਿਲਮ ਹੈ। ਸੋ ਦੋਸਤੋ ਤੁਸੀਂ ਵੀ ਜ਼ਰੂਰ ਆਪੋ ਆਪਣੇ ਨੇੜੇ ਦੇ ਸਿਨੇਮਾ ਘਰਾਂ 'ਚ ਵੇਖਣ ਜ਼ਰੂਰ ਜਾਇਓ ਬੀਬੀ ਰਜਨੀ ਫਿਲਮ।
ਪਹਿਲਾਂ
ਅਲਰਜੀ ਸੀ, ਜਿਵੇਂ ਆਹ ਚੀਜ਼ਾਂ 'ਚ, ਆਹ ਚੀਜ਼ਾਂ 'ਚ ਤੇ ਆਹ ਜੋੜਾਂ 'ਚ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਦੇ ਥੱਲੇ ਗੋਲ ਗੋਲ ਧਾਰੇ ਤੇ ਜੀ, ਤੇ ਉਹਦੇ ਉੱਪਰ ਖਾਜ ਹੁੰਦੀ ਸੀ, ਪਾਣੀ ਛਿਮਦਾ ਸੀ, ਲਹੂ ਵਾਲਾ ਕੰਮ ਸੀ।
ਠੀਕ ਹੈ ਜੀ,
ਜਿਵੇਂ ਪੂਰੀ ਦਿੱਕਤ ਆਉਂਦੀ ਸੀ ਜੀ, ਨੀਂਦ ਨਹੀਂ ਆਉਂਦੀ ਸੀ ਜੀ।
ਠੀਕ ਹੈ ਜੀ।
ਬੇਚੈਨੀ ਲੱਗੀ ਰਹਿੰਦੀ ਸੀ, ਪੈ ਨਹੀਂ ਸਕਦੇ ਤੇ ਤੇ ਗਰਮੈਸ਼ ਜ਼ਿਆਦਾ ਸੀ ਬਹੁਤ।
ਦੋਸਤੋ, ਜੇ ਤੁਹਾਨੂੰ ਵੀ ਜਾਂ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਕਿਸੇ ਵੀ ਤਰ੍ਹਾਂ ਦੀ ਐਲਰਜੀ ਦੀ ਦਿੱਕਤ ਹੈ ਸਕਿਨ ਦੀ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਪਿੰਡ ਲੋਹਾਰ ਮਾਜਰਾ, ਤਹਿਸੀਲ ਨਾਭਾ, ਡਿਸਟ੍ਰਿਕਟ ਪਟਿਆਲਾ। ਸਾਡੇ ਦਿੱਤੇ ਗਏ ਨੰਬਰ ਦੇ ਉੱਪਰ ਕਾਲ ਕਰਕੇ ਤੁਸੀਂ ਦਵਾਈ ਘਰੇ ਵੀ ਮੰਗਵਾ ਸਕਦੇ ਹੋ ਤੇ ਬਹੁਤ ਹੀ ਵਧੀਆ ਰਿਜ਼ਲਟ ਨੇ। ਸਤਿ ਸ਼੍ਰੀ ਅਕਾਲ ਨਿਰਭੈ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ।